Waheguru ji ਕਾ khalsa, waheguru ਜੀ ਕੀ ਫਤਿਹ।
ਬਾਣੀ ਨਾਮਦੇਉ ਜੀਉ ਕੀ ਰਾਮਕਲੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਰਾਮਕਲੀ ਰਾਗਣੀ ਦੇ ਘਰ ਪਹਿਲੇ ਸੁਰਤਾਲ ਵਿੱਚ ਭਾਈ ਗੁਰਦਾਸ ਜੀ ਦੇ ਪਾਸੋਂ ਭਗਤ ਨਾਮਦੇਵ ਜੀ ਦੀ ਬਾਣੀ ਪਹਿਲਾ ਮੰਗਲ ਕਰਦਿਆਂ ਦਰਜ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਭਗਤ ਨਾਮਦੇਵ ਜੀ ਪਰਮੇਸ਼ਰ ਦਾ ਚਿੰਤਨ ਕਰਦਿਆਂ ਨਾਲ ਹੀ ਬਸਤਰਾਂ ਦੇ ਰੰਗਣ ਤੇ ਛਾਪਣ ਦਾ ਕੰਮ ਕਰਿਆ ਕਰਦੇ ਸਨ। ਇਹਨਾਂ ਦੇ ਸਮਕਾਲੀ ਭਗਤ ਤਰਲੋਚਨ ਜੀ ਹੋਏ ਹਨ, ਜੋ ਭਗਤ ਨਾਮਦੇਵ ਜੀ ਦੇ ਨਾਲ ਨਾਮ ਦੇ ਰਸ ਨੂੰ ਪ੍ਰਾਪਤ ਕਰਦੇ ਸਨ। ਇੱਕ ਦਿਨ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਨਾਮਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਜਦ ਭਗਤ ਤਰਲੋਚਨ ਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਕੀ ਵੇਖਦੇ ਆ ਕਿ ਭਗਤ ਨਾਮਦੇਵ ਜੀ ਚੰਦੇ ਠਾਕ ਰਹੇ ਆ। ਭਗਤ ਨਾਮਦੇਵ ਜੀ ਨੂੰ ਕੰਮ ਕਰਦਿਆਂ ਵੇਖ ਕੇ ਭਗਤ ਤਰਲੋਚਨ ਜੀ ਨੇ ਇਹ ਸ਼ਲੋਕ ਪੜ੍ਹਿਆ, ਨਾਮਾ ਮਾਇਆ ਮੋਹਿਆ ਕਹਿ ਤਿਲੋਚਨ ਮੀਤ, ਕਾਹੇ ਛੀਪਹੁ ਛਾਇਲੈ RAM ਨ ਲਾਵੋ ਚੀਤ। ਇਹ ਸ਼ਲੋਕ ਸੁਣ ਕੇ ਅੱਗੋਂ ਭਗਤ ਨਾਮਦੇਵ ਜੀ ਕਹਿਣ ਲੱਗੇ, ਐ ਤਰਲੋਚਨ ਮੇਰੇ ਮਿੱਤਰ, ਨਾਮਾ ਕਹਿ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਭਗਤ ਨਾਮਦੇਵ ਜੀ ਕਹਿਣ ਲੱਗੇ, ਹੇ ਮੇਰੇ ਮਿੱਤਰ ਤਰਲੋਚਨ, ਪਰਮੇਸ਼ਰ ਦਾ ਨਾਮ ਮੁਖ ਦੇ ਨਾਲ ਸੰਭਾਲਣਾ, ਯਾਦ ਕਰਨਾ ਚਾਹੀਦਾ, ਭਾਵੇਂ ਹੱਥਾਂ ਤੇ ਪੈਰਾਂ ਨਾਲ ਕੰਮ ਕਰਦਾ ਰਹੇ। ਉਸ ਵੇਲੇ ਭਗਤ ਤਰਲੋਚਨ ਜੀ ਕਹਿਣ ਲੱਗੇ, ਮੈਂ ਨਹੀਂ ਮੰਨਦਾ, ਇੱਕੋ ਵਕਤ ਦੋ ਕੰਮ ਨਹੀਂ ਹੋ ਸਕਦੇ, ਜਾਂ ਤਾਂ ਭਜਨ ਹੋ ਸਕਦਾ ਹੈ ਜਾਂ ਕੰਮ ਹੋ ਸਕਦਾ। ਤਾਂ ਸੁਣ ਕੇ ਭਗਤ ਨਾਮਦੇਵ ਜੀ ਦ੍ਰਿਸ਼ਟਾਂਤ ਦੇ ਕੇ ਭਗਤ ਤਰਲੋਚਨ ਜੀ ਨੂੰ ਦੱਸ ਰਹੇ ਕਿ ਇਉਂ ਪਰਮੇਸ਼ਰ ਦਾ ਭਜਨ ਹੋ ਸਕਦਾ ਹੈ। ਮਨ RAM ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ ਰਹਾਉ। ਇਹ ਜਿਹੜਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ, ਇਸ ਦੀ ਰਹਾਉ ਵਾਲੀ ਪੰਕਤੀ ਆਪਾਂ ਇੱਥੇ ਪਹਿਲਾਂ ਅਰਥ ਕਰਾਂਗੇ। ਹੇ ਤਰਲੋਚਨ ਜੀ, ਇਉਂ ਮੇਰਾ ਮਨ ਚਿੱਤ ਪਰਮੇਸ਼ਰ ਦੇ ਨਾਮ ਵਿੱਚ ਬੇਦੀਅਲੇ ਵਿੰਨਿਆ ਗਿਆ ਹੈ, ਜਿਵੇਂ ਸੁਨਿਆਰਾ ਸੋਨੇ ਦੇ ਕਲਾ ਰਵਾਲੇ ਕਿਣਕੇ ਉੱਤੇ ਆਪਣਾ ਚਿੱਤ ਮਾਂਡੀਅਲੇ ਜੋੜ ਇਸਤਤ ਟਿਕਾ ਕੇ ਕੇਂਦਰਿਤ ਕਰਕੇ ਰੱਖਦਾ ਹੈ। ਰਹਾਉ। ਸੋ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਆਨੀਲੇ ਕਾਗਦ ਕਾਟੀਲੇ ਗੂਡੀ ਆਕਾਸ ਮਦੇ ਭਰਮੀਅਲੇ।
ਹੇ ਤਰਲੋਚਨ ਜੀ, ਜਿਵੇਂ ਬੱਚਾ ਦੁਕਾਨ ਤੋਂ ਕਾਗਜ਼ ਆਨੀਲੇ ਹੁੰਦਾ ਲਿਆ ਕੇ ਉਸ ਦੀ ਘਰ ਵਿੱਚ ਗੁੱਡੀ ਪਤੰਗ ਕਾਟੀਲੇ ਕੱਟ ਲੈਂਦਾ ਹੈ ਅਤੇ ਫਿਰ ਉਸ ਗੁੱਡੀ ਵਿੱਚ ਡੋਰ ਪਾ ਕੇ ਆਕਾਸ਼ ਮੱਧੇ ਹੁੰਦਾ ਵਿੱਚ ਭਰਮੀਅਲੇ ਭਰਮਾਉਂਦਾ ਉਡਾਉਂਦਾ ਹੈ। ਪੰਚ ਜਨਾ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਆਪਣੇ ਪੰਚ ਕਹੀਏ ਪੰਜ ਸੱਤ ਸਾਥੀ ਜਨਾਂ ਦੇ ਨਾਲ ਬਾਤ ਬਤਊਆ ਗੱਲਾਂ ਬਾਤਾਂ ਕਰਦਾ ਰਹਿੰਦਾ ਵਾ, ਗੱਲਾਂ ਵੀ ਬਤਊਆ ਬਤਾਉਂਦਾ ਕਰਦਾ ਰਹਿੰਦਾ, ਪਰ ਆਪਣਾ ਜਿਹੜਾ ਚੀਤ ਜਾਂ ਚਿੱਤ ਉਸ ਗੁੱਡੀ ਪਤੰਗ ਦੀ ਡੋਰੀ ਵਿੱਚ ਰੱਖਦਾ ਹੈ, ਭਾਵ ਡੋਰੀ ਨੂੰ ਤੁਨਕਦਾ ਰਹਿੰਦਾ ਹੈ ਕਿ ਕਿਤੇ ਗੁੱਡੀ ਥੱਲੇ ਨਾ ਡਿੱਗ ਪਵੇ। ਇਸੇ ਤਰ੍ਹਾਂ ਕਹਿੰਦੇ ਆਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ ਮੱਧੇ ਭਰਮੀਅਲੇ। ਇਸੇ ਪ੍ਰਕਾਰ ਜਗਿਆਸੂ ਜਨ ਨੇ ਪੰਜਾਂ ਤੱਤਾਂ ਰੂਪੀ ਕਾਗਜ਼ ਲਿਆ ਕੇ ਦੇਹ ਰੂਪੀ ਗੁੱਡੀ ਕੱਟਣਾ ਕੀਤੀ ਹੈ। ਮਾਤਾ ਦੇ ਗਰਭ ਵਿੱਚੋਂ ਇਸ ਦਾ ਜਨਮ ਹੋਇਆ ਤੇ ਫਿਰ ਦੇਹ ਰੂਪੀ ਗੁੱਡੀ ਵਿੱਚ ਬ੍ਰਹਮਾਕਾਰ ਬਿਰਤੀ ਰੂਪ ਡੋਰ ਪਾ ਕੇ ਚਿਦਾਕਾਸ਼ ਰੂਪ ਬ੍ਰਹਮ ਵਿੱਚ ਭਰਮਾਉਂਦਾ ਹੈ। ਪੰਚ ਜਨਾਸਿਓ ਬਾਤ ਬਤਊਆ, ਫਿਰ ਪੰਜ ਸੱਤ ਜਨਾਂ ਦੇ ਨਾਲ ਮਿਲ ਕੇ ਸਰਵਣ ਦੀਆਂ ਗੱਲਾਂ ਤੇ ਮੰਨਣ ਦੀਆਂ ਬਾਤਾਂ ਬਤਾਉਂਦਾ ਕਰਦਾ ਰਹਿੰਦਾ। ਚੀਤ ਸੋ ਡੋਰੀ ਰਾਖੀਅਲੇ, ਚਿੱਤ ਨੂੰ ਉਸ ਬ੍ਰਹਮਾਕਾਰ ਬਿਰਤੀ ਰੂਪ ਡੋਰੀ ਵਿੱਚ ਲਾਈ ਰੱਖਦਾ। ਮਨ RAM ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ ਰਹਾਉ। ਹੇ ਭਾਈ, ਉਹ ਮੇਰਾ ਮਨ RAM ਪਰਮੇਸ਼ਰ ਦੇ ਨਾਲ ਵਿੰਨਿਆ ਗਿਆ ਹੈ, ਜਿਵੇਂ ਸੁਨਿਆਰਾ ਕਨਕ ਸੋਨੇ ਦੇ ਕਲਾ ਰਵਾਲੇ ਕਿਣਕੇ ਉੱਤੇ ਆਪਣਾ ਚਿੱਤ ਮਾਂਡੀਅਲੇ ਜੋੜ ਇਸਤਤ ਕਰਕੇ ਰੱਖਦਾ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਆਨੀਲੇ ਕੁੰਭ ਭਰਾਈਲੇ ਊਦਕ ਰਾਜ ਕੁਆਰ ਪੁਰੰਦਰੀਏ। ਜਿਵੇਂ ਕੁੰਭ ਘੜੇ ਨੂੰ ਖੂਹ ਦੇ ਕੰਢੇ ਤੇ ਆਨੀਲੇ ਲਿਆ ਕੇ ਉਥੋਂ ਊਦਕ ਪਾਣੀ ਨਾਲ ਭਰਾਈਲੇ ਭਰ ਕੇ ਆਪਣੇ ਸਿਰ ਉੱਤੇ ਰੱਖ ਕੇ ਰਾਜ ਕੁਆਰ ਰਾਜੇ ਦੀ ਦਾਸੀ ਪੁਰੰਦਰੀਏ ਪੁਰੀ ਮੰਦਰ ਮਹਿਲ ਦੇ ਅੰਦਰ ਨੂੰ ਤੁਰੀ ਆਉਂਦੀ ਹੈ। ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੁਗਾਗਰ ਰਾਖੀਅਲੇ। ਭਗਤ ਜੀ ਦ੍ਰਿਸ਼ਟਾਂਤ ਦੇ ਰਹੇ ਆ ਭਗਤ ਤਰਲੋਚਨ ਜੀ ਨੂੰ ਕਿ ਜਿਵੇਂ ਉਹ ਆਪਣੀਆਂ sakhiyan ਨਾਲ ਹੱਸਦੀਆਂ ਖੇਡਦੀਆਂ ਹੱਥਾਂ ਨਾਲ ਆਪਣੇ ਗਹਿਣੇ ਸਵਾਰਦੀ ਆਦਿ ਅਨੇਕਾਂ ਵਿਨੋਦ ਕੌਤਕ ਕਰਦੀ, ਅਨੇਕਾਂ ਕੌਤਕਾਂ ਵਾਲੀਆਂ ਗੱਲਾਂ ਦੀ ਵਿਚਾਰ ਕਰਦੀ ਤੁਰੀ ਆਉਂਦੀ, ਪਰ ਆਪਣਾ ਜਿਹੜਾ ਚਿੱਤ ਆ, ਮਨ ਆ, ਉਸ ਗਾਗਰ ਘੜੇ ਵਿੱਚ ਰਾਖੀਅਲੇ ਰੱਖਦੀ ਹੈ। ਭਾਵ ਇਹ ਖਿਆਲ ਰੱਖਦੀ ਹੈ ਕਿ ਕਿਤੇ ਗਰਦਨ ਡੋਲ ਨਾ ਜਾਵੇ ਤੇ ਘੜਾ ਡਿੱਗ ਨਾ ਪਵੇ। ਇਉਂ ਅਸੀਂ ਪਰਮੇਸ਼ਰ ਦੇ ਨਾਲ ਚਿੱਤ ਜੋੜ ਕੇ ਰੱਖਦੇ ਹਾਂ। ਮੰਦਰ ਏਕ ਦੁਆਰ ਦਸ ਜਾ ਕੇ ਗਊ ਚਰਾਵਨ ਛਾਡੀਅਲੇ।
ਦੱਸ ਰਹੇ ਜਿਵੇਂ ਇੱਕ ਮੰਦਰ, ਸ਼ਹਿਰ ਵਾ ਮਕਾਨ ਹੋਵੇ ਤੇ ਜਿਸ ਦੇ 10 ਦਰਵਾਜ਼ੇ ਹੋਣ, ਭਾਵ ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਵੱਲ ਜਾਂਦਾ ਹੋਵੇ, ਉਸ ਸ਼ਹਿਰ ਮਕਾਨ ਵਿੱਚੋਂ ਗਵਾਲਾ ਚਰਾਵਾ ਗਊਆਂ ਨੂੰ ਘਾਹ ਚਾਰਨ ਵਾਸਤੇ ਛਾਡੀਅਲੇ ਛੱਡਦਾ ਹੈ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੁ ਬਛਰਾ ਰਾਖੀਅਲੇ। ਇਹ ਵੀ ਦ੍ਰਿਸ਼ਟਾਂਤ ਹੀ ਦੇ ਰਹੇ ਆ ਕਿ 5 ਕੋਹ ਦੀ ਦੂਰੀ ਉੱਤੇ ਗਵਾਲਾ ਗਊਆਂ ਨੂੰ ਘਾਹ ਚਰਾਉਂਦਾ ਛੱਡ ਆਉਂਦਾ, ਪਰ ਉਹ ਗਊਆਂ ਘਾਹ ਚਰਦਿਆਂ ਵੀ ਆਪਣਾ ਜਿਹੜਾ ਚਿੱਤ ਆ, ਆਪਣਾ ਮਨ ਆ, ਉਹ ਆਪਣੇ ਉਸ ਵਛਰੇ ਵਿੱਚ, ਬੱਚਿਆਂ ਵਿੱਚ ਰੱਖਦੀਆਂ। ਕਹਿਤ ਨਾਮਦੇਵ ਸੁਨਹੁ ਤਿਲੋਚਨ ਬਾਲਕ ਪਾਲਨ ਪੌੜੀਅਲੇ। ਭਗਤ ਨਾਮਦੇਵ ਜੀ ਕਹਿਤ ਤੋਂ ਭਾਵ ਕਥਨ ਕਰਦੇ, ਹੇ ਤਰਲੋਚਨ ਜੀ, ਮੇਰਾ ਇੱਕ ਹੋਰ ਬਚਨ ਸੁਣਨਾ ਕਰ। ਜਿਵੇਂ ਮਾਤਾ ਆਪਣੀ ਗੋਦੀ ਵਾਲੇ ਛੋਟੇ ਬੱਚੇ ਨੂੰ ਪਾਲਨ ਪੰਘੂੜੇ ਵਿੱਚ ਪੌੜੀ ਅਲੇ ਬਿਰਾਜਮਾਨ ਕਰ ਦਿੰਦੀ। ਅੰਤਰ ਬਾਹਰ ਕਾਜ ਬਿਰੂਦੀ ਚੀਤ ਸੁਬਾਰਕ ਰਾਖੀਅਲੇ। ਹਾਂ, ਕਦੇ ਘਰ ਦੇ ਅੰਦਰਲੇ ਤੇ ਕਦੇ ਘਰ ਦੇ ਬਾਹਰ ਕਾਰਜਾਂ ਵਿੱਚ ਵਿਰੋਧੀ ਰੁਕੀ ਫਸੀ ਰਹਿੰਦੀ। ਵਿਰੋਧੀ ਕਹੀਏ ਵਿਸ਼ੋਸ਼ ਕਰਕੇ ਵਿਰੋਧੀ ਰੁੱਝੀ ਰਹਿੰਦੀ ਆ, ਪਰ ਆਪਣਾ ਚੀਤ ਚਿੱਤ ਉਸ ਸੋ ਬਾਰਕ ਵਿੱਚ ਰਾਖੀਅਲੇ ਰੱਖਦੀ ਹੈ। ਸੋ ਅਗਲਾ ਭਗਤ ਜੀ ਦਾ ਸ਼ਬਦ ਪ੍ਰਾਰੰਭ ਹੋ ਰਿਹਾ। ਭਗਤ ਨਾਮਦੇਵ ਜੀ ਨੂੰ ਇੱਕ ਕਰਮਕਾਂਡੀ ਪੁਰਖ ਆ ਕੇ ਕਹਿਣ ਲੱਗਾ ਕਿ ਤੁਸੀਂ ਕੋਈ ਪੂਜਾ ਆਦਿ ਕਿਰਿਆ ਕਰਮ ਤਾਂ ਕਰਦੇ ਨਹੀਂ। ਇਹ ਸੁਣ ਕੇ ਭਗਤ ਨਾਮਦੇਵ ਜੀ ਨੇ ਇਹ ਸ਼ਬਦ ਉਚਾਰਿਆ। ਪਹਿਲਾਂ ਅਰਥ ਰਹਾਉ ਵਾਲੀ ਪੰਕਤੀ ਦਾ ਆਪਾਂ ਸ਼ੁਰੂ ਕਰਾਂਗੇ। ਬੈਰਾਗੀ ਰਾਮਹਿ ਗਾਵੋਗੋ, ਹੇ ਭਾਈ ਮੈਂ ਸੰਸਾਰ ਤੋਂ ਵਿਰਾਗਵਾਨ ਹੋ ਕੇ ਰਾਮਹਿ ਪਰਮੇਸ਼ਰ ਨੂੰ ਗਾਵੋਗੋ ਗਾਉਂਦਾ ਹਾਂ। ਸੋ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਵੇਦ ਪੁਰਾਨ ਸ਼ਾਸਤਰ ਆਨੰਤਾ ਗੀਤ ਕਬਿਤ ਨ ਗਾਵੋਗੋ। ਜੋ ਚਾਰ ਵੇਦ, 18 ਪੁਰਾਣ, ਅਨੰਤਾ ਬੇਅੰਤ ਅੰਤ ਤੋਂ ਰਹਿਤ ਸ਼ਾਸਤਰ ਹਨ, ਅਨੰਤ ਪ੍ਰਕਾਰ ਦੇ ਵਿਸ਼ਨੂੰ ਦੇ ਅਵਤਾਰਾਂ ਦੇ ਕੌਤਕ ਕਥਨ ਕਰਨ ਵਾਲੇ ਸ਼ਾਸਤਰ ਹਨ, ਜੋ ਅਨੰਤ ਕਈਏ ਪ੍ਰਕਾਰ ਦੇ ਜਗਤ ਦੀ ਰਚਨਾ ਨੂੰ ਕਥਨ ਕਰਨ ਵਾਲੇ ਸ਼ਾਸਤਰ ਹਨ, ਗੀਤ ਅਤੇ ਪਿੰਗਲ ਗ੍ਰੰਥ ਦੇ ਅਨੁਸਾਰ ਕਬਿਤ ਆਦਿ ਛੰਦ ਵਾ ਗਵੀਤ ਬਿਸਨ ਪਦੇ ਆਦਿ ਤੇ ਕਵੀਆਂ ਦੀਆਂ ਕਵਿਤਾਵਾਂ ਹਨ, ਉਹ ਮੈਂ ਨਹੀਂ ਗਾਵਾਂਗਾ। ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੋ ਗੋ। ਜੋ ਅਖੰਡ ਖੰਡਨ ਤੋਂ ਰਹਿਤ ਇੱਕ ਰਸ ਮੰਡਲ ਗੋਲਾਕਾਰ ਘੇਰੇ ਵਿੱਚ ਮੰਡਲ ਸਮੂਹ ਜੀਵਾਂ ਦੇ ਅੰਦਰ ਪਰਿਪੂਰਨ ਨਿਰੰਕਾਰ ਪਰਮੇਸ਼ਰ ਹੈ, ਮੈਂ ਉਸ ਦੇ ਵਿੱਚ ਹੱਦ ਤੋਂ ਰਹਿਤ ਇੱਕ ਰਸ ਬ੍ਰਹਮਾਕਾਰ ਬਿਰਤੀ ਕਰਕੇ ਸੁੰਦਰ ਨਾਮ ਰੂਪੀ ਬੇਨ ਵੀਣਾ ਬੰਸਰੀ ਵਜਾਵਾਂਗਾ। ਬੈਰਾਗੀ ਰਾਮਹਿ ਗਾਵੋਗੋ।
ਇਸ ਪ੍ਰਕਾਰ ਮੈਂ ਵਿਰਾਗਵਾਨ ਹੋ ਕੇ ਰਾਮਹਿ ਪਰਮੇਸ਼ਰ ਦੇ ਜਸ ਨੂੰ ਗਾਵਾਂਗਾ। ਭਾਵ ਕਰਮਕਾਂਡ ਵਿੱਚ ਲੱਗਣ ਦੀ ਥਾਂ ਮੈਂ ਪਰਮੇਸ਼ਰ ਦਾ ਜਸ ਉਚਾਰਨ ਕਰਕੇ ਆਤਮਿਕ ਆਨੰਦ ਪ੍ਰਾਪਤ ਕਰਾਂਗਾ। ਸ਼ਬਦ ਅਤੀਤ ਅਨਾਹਦ ਰਾਤਾ ਆਕੁਲ ਕੈ ਘਰ ਜਾਉ ਗੋ ਰਹਾਉ। ਜੋ ਸ਼ਬਦ ਸੰਸਾਰ ਤੋਂ ਅਤੀਤ ਅਸੰਗ ਬ੍ਰਹਮ ਹੈ, ਜੋ ਤਿੰਨਾਂ ਗੁਣਾਂ ਤੋਂ ਅਤੀਤ ਨਿਰਲੇਪ ਬ੍ਰਹਮ ਹੈ, ਉਸ ਦੇ ਵਿੱਚ ਅਨਾਹਦ ਇੱਕ ਰਸ ਮੇਰਾ ਚਿੱਤ ਰੰਗਿਆ ਹੋਇਆ। ਮੈਂ ਅੰਤ ਨੂੰ ਆਕੁਲ, ਆਕੁਲ ਭਾਵ ਕੁੱਲਾਂ ਤੋਂ ਰਹਿਤ ਪਰਮੇਸ਼ਰ ਦੇ ਸਰੂਪ ਰੂਪੀ ਘਰ ਵਿੱਚ ਜਾਵਾਂਗਾ ਰਹਾਉ। ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਇੜਾ ਪਿੰਗਲਾ ਔਰ ਸੁਖਮਨਾ ਪੌਨੇ ਬੰਦ ਰਹਾਉ ਗੋ। ਹਾਂ, ਇੜਾ ਚੰਦਰਮਾ ਦੀ ਖੱਬੀ ਸੁਰ ਹੁੰਦੀ ਆ, ਪਿੰਗਲਾ ਸੂਰਜ ਦੀ ਸੱਜੀ ਸੁਰ ਅਤੇ ਸੁਖਮਨਾ ਤ੍ਰਿਕੁਟੀ ਵਿੱਚ ਭਾਵ ਜਿੱਥੇ ਕੁੰਭਕ ਕਰੀਦਾ, ਪ੍ਰਾਣ ਟਿਕਾਈ ਦੇ, ਅਤੇ ਪੌਨੇ ਪੌਣ ਦਾ ਜਲੰਧਰ ਬੰਦ ਮੂਲ ਬੰਦ ਆਦ ਲਾਈਦਾ, ਇਸ ਤੋਂ ਰਹਿਤ ਹੋ ਜਾਵਾਂਗਾ। ਚੰਦ ਸੂਰਜ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓ ਗੋ। ਚੰਦਰਮਾ ਦੀ ਸੁਰ ਈੜਾ, ਸੂਰਜ ਦੀ ਸੁਰ ਪਿੰਗਲਾ, ਦੋਹਾਂ ਵਿੱਚ ਸਮਾਨ ਬਿਰਤੀ ਕਰਕੇ ਰੱਖਾਂਗਾ। ਭਾਵ ਜੋ ਚੰਦਰਮਾ ਕਰਕੇ ਠੰਡ ਤੇ ਸੂਰਜ ਕਰਕੇ ਗਰਮੀ ਵਧਾਈ ਦੀ, ਇਸ ਦੀ ਮੈਨੂੰ ਲੋੜ ਨਹੀਂ। ਜੋ ਚੰਦਰਮਾ ਦੀ ਨਿਆਈਂ ਅਵਿਦਿਆ ਰੂਪੀ ਰਾਤ ਮਾਇਆ ਦਾ ਮੋਹ ਚਾਨਣ ਕਰਨ ਵਾਲਾ ਹੈ ਤੇ ਜੋ ਸੂਰਜ ਤਮੋ ਗੁਣ ਭਾਵ ਅਗਿਆਨ ਰੂਪ ਹੈ, ਇਹਨਾਂ ਦੋਹਾਂ ਦੇ ਪ੍ਰਕਾਸ਼ਕ ਚੇਤਨ ਸਰੂਪ ਵਿੱਚ ਸਮਾਨ ਬਿਰਤੀ ਟਿਕਾ ਕੇ ਰੱਖਾਂਗਾ। ਤੀਰਥ ਦੇਖ ਨ ਜਲ ਮਹਿ ਪੈਸੋ, ਜੀਅ ਜੰਤ ਨ ਸਤਾਵੋ ਗੋ। ਕਿਸੇ ਤੀਰਥ ਦਾ ਮਹਾਤਮ ਵੇਖ ਕੇ ਮੈਂ ਜਲ ਪਾਣੀ ਵਿੱਚ ਪੈਸੋ ਪ੍ਰਵੇਸ਼ ਨਹੀਂ ਹੋਵਾਂਗਾ ਅਤੇ ਪਾਣੀ ਵਿੱਚ ਰਹਿਣ ਵਾਲੇ ਸਥੂਲ ਜੀਵ ਤੇ ਸੂਖਮ ਜੀਵਾਂ ਨੂੰ ਨਹੀਂ ਸਤਾਵਾਂਗਾ। 68 ਤੀਰਥ ਗੁਰੂ ਦਿਖਾਏ, ਘਟ ਹੀ ਭੀਤਰ ਨਾਉ ਗੋ। ਮੈਨੂੰ ਤਾਂ ਮੇਰੇ ਗੁਰੂ ਨੇ 68 ਤੀਰਥ ਹਿਰਦੇ ਵਿੱਚ ਵਿਖਾ ਦਿੱਤੇ, ਇਸ ਲਈ ਮੈਂ ਤਾਂ ਬ੍ਰਹਮਾਕਾਰ ਬਿਰਤੀ ਕਰਕੇ ਆਪਣੇ ਹਿਰਦੇ ਦੇ ਘਟ ਭੀਤਰ ਵਿੱਚ ਹੀ ਬ੍ਰਹਮ ਸਰੂਪ ਰੂਪੀ ਜਲ ਵਿੱਚ ਨਹਾਉ ਗੋ ਇਸ਼ਨਾਨ ਕਰਾਂਗਾ। ਪੰਚ ਸਹਾਈ ਜਨ ਕੀ ਸੋਭਾ, ਭਲੋ ਭਲੋ ਨਾ ਕਹਾਵੋ ਗੋ। ਹਾਂ, ਪੈਂਚ ਚੌਧਰੀ ਨੰਬਰਦਾਰ ਬਣ ਕੇ ਲੋਕਾਂ ਦੀ ਸਹਾਇਤਾ ਕਰਨੀ ਤੇ ਫਿਰ ਸੰਸਾਰੀ ਜਨ ਪੁਰਖ ਦੀ ਸੋਭਾ ਵਡਿਆਈ ਲੈਣੀ, ਇਸ ਪ੍ਰਕਾਰ ਭਲੋ ਭਲੋ ਚੰਗਾ ਚੰਗਾ ਨਹੀਂ ਕਹਾਵਾਂਗਾ। ਭਾਵ ਮੈਨੂੰ ਚੰਗਾ ਕਹਾਉਣ ਦੀ ਇੱਛਾ ਨਹੀਂ ਰਹੀ, ਮੈਂ ਤਾਂ ਪਰਮੇਸ਼ਰ ਦੇ ਸਰੂਪ ਵਿੱਚ ਲੀਨ ਹੋਵਾਂਗਾ। ਨਾਮਾ ਕਹੈ ਚਿਤ ਹਰ ਸਿਉ ਰਾਤਾ, ਸੁਨ ਸਮਾਧ ਸਮਾਉ ਗੋ।
ਭਗਤ ਨਾਮਦੇਵ ਜੀ ਕਹੈ ਤੋਂ ਭਾਵ ਕਥਨ ਕਰਦੇ ਆ ਕਿ ਮੇਰਾ ਚਿੱਤ ਪਰਮੇਸ਼ਰ ਦੇ ਨਾਮ ਨਾਲ ਰੰਗਿਆ ਹੈ, ਇਸ ਕਰਕੇ ਮੈਂ ਹੁਣ ਸੁੰਨ ਸਮਾਧ ਅਫੁਰ ਸਮਾਧੀ ਦੇ ਵਿੱਚ ਸਮਾਵਾਂਗਾ। ਵਾ ਜੋ ਸੁੰਨ ਅਫੁਰ ਰੂਪ ਬ੍ਰਹਮ ਹੈ, ਉਸ ਵਿੱਚ ਸਮਾਧੀ ਲਾ ਕੇ ਸਮਾਲੀਨ ਹੋ ਜਾਵਾਂਗਾ, ਭਾਵ ਮੈਂ ਗਿਆਨ ਰੂਪੀ ਪਰਲੋਂ ਵਿੱਚ ਸਥਿਤ ਹੋਵਾਂਗਾ। Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।